ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ, ਪਿੰਡ ਮਾਛੀਕੇ ਤੇ ਨੇੜੇ ਗੱਲ ਕਰੀਏ ਤਾਂ ਖੇਮਕਰਨ ਮੰਨ ਲਓ ਵੀ ਮੇਨ ਕਸਬਾ, ਮੇਨ ਸ਼ਹਿਰ ਆ ਜਾਂਦਾ, ਤਹਿਸੀਲ ਆ ਜਾਂਦੀ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਜਾਂਦਾ। ਤੇ ਵੀਰ ਹਰਾਂ ਦੇ ਕੋਲੋਂ ਤੁਹਾਨੂੰ ਮੰਨ ਲਓ ਵੀ 6-7 ਵਹਿੜਾਂ ਤੇ ਇੱਕ ਸੱਜਣੋ ਜਿਹੜੀ ਝੋਟੀ, ਇਹ ਵੀ ਵੀਡੀਓ ਦੇ ਵਿੱਚ ਆਪਾਂ ਕਵਰ ਕਰਕੇ ਵਿਖਾਵਾਂਗੇ। ਕਿੰਨਾ ਕਿੰਨਾ ਦੁੱਧ ਆ, ਕਿੰਨਾ ਕਿੰਨਾ ਟਾਈਮ ਸੂਣ ਚ ਰਹਿੰਦਾ, ਸਾਰੇ ਪਸ਼ੂਆਂ ਦੀ ਜਿਹੜੀ ਜਾਣਕਾਰੀ ਆ ਉਹ ਆਪਾਂ ਵੀਰ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ। ਜਿਹੜਾ ਵੀ ਸੱਜਣੋਂ ਪਸੰਦ ਆ ਜਾਂਦਾ, ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ। ਆਜੋ ਸ਼ੁਰੂ ਕਰਦੇ ਆ। ਤਕਰੀਬਨ ਮੰਨ ਲਓ ਜ਼ਿਆਦਾ ਪਸ਼ੂ ਸੂਏ ਸਵਾਏ ਆ, ਕਿੰਨਾ ਕਿੰਨਾ ਦੁੱਧ, ਕਿੰਨੇ ਕਿੰਨੇ ਟਾਈਮ ਦੀਆਂ ਵਹਿੜਾਂ ਸੂਈਆਂ, ਆਜੋ ਲਈਏ ਜਾਣਕਾਰੀ। ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਮੇਰਾ ਭਰਾ, ਚੜ੍ਹਦੀ ਕਲਾ?
ਵਧੀਆ, ਠੀਕ ਠਾਕ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਨਾਮ ਮੇਰੇ ਵੀਰ ਦਾ?
ਨਾਮ ਰਾਜਪਾਲ ਸਿੰਘ, ਪਿੰਡ ਮਾਛੀਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ।
ਨੰਬਰ ਮੇਰੇ ਵੀਰ ਦਾ?
8728055139।
ਇੱਕ ਵਾਰੀ ਹੋਰ ਰਿਪੀਟ ਕਰੀਏ।
8728055139।
ਤੇ ਆਪਣਾ ਵਪਾਰ ਦਾ ਕੰਮ ਆ ਤੇ ਘਰੇ ਨਾਲ ਖੇਤੀਬਾੜੀ ਦਾ, ਹਨਾ?
ਹਾਂਜੀ ਹਾਂਜੀ ਹਾਂਜੀ, ਨਾਲ ਖੇਤੀਬਾੜੀ ਦਾ। ਹਾਂਜੀ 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 ਹਾਂਜੀ, ਦੁੱਧ ਤੇ ਪਸ਼ੂ ਰੱਖੇ ਘਰੇ।
ਘਰੇ ਦੁੱਧ ਤੇ ਵੀ ਪਸ਼ੂ ਲਾਏ ਆ। ਤੇ ਆਹ ਗਊ ਤੋਂ ਜੇ ਸ਼ੁਰੂ ਕਰੀਏ ਤਾਂ ਇਹ ਸੂਈ ਸਵਾਈ ਵਹਿੜ ਆ, ਕਿੰਨੇ ਟਾਈਮ ਦੀ ਸੂਈ ਹੈ ਵੀਰ ਜੀ?
ਹਾਂਜੀ, ਸੂਈ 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 ਹੈ। ਸੂਈ ਨੂੰ ਇਹਨੂੰ ਹੋ ਗਏ ਅੱਜ 5-7 ਦਿਨ ਹੋ ਗਏ ਨੇ।
5-7 ਦਿਨਾਂ ਦੀ ਸੂਈ ਆ।
ਹਾਂਜੀ ਹਾਂਜੀ।
ਕਿੰਨਾ ਦੁੱਧ ਇਹਦੇ ਕੋਲੇ ਵੀਰੇ?
ਦੁੱਧ ਦੇ ਥੱਲੇ 13 ਲੀਟਰ ਹੈਗਾ।
13 ਦੁੱਧ ਹੈਗਾ।
ਹਾਂਜੀ ਹਾਂਜੀ।
ਚੋਣ ਚਾਣ ਦੀ ਓਕੇ ਜਮਾਂ।
ਚੋਣ ਬਿਲਕੁਲ ਓਕੇ। ਹਾਂਜੀ ਹਾਂਜੀ।
ਤੇ ਬੱਚਾ ਇਹਦੇ ਕੋਲੇ ਵੱਛਾ ਕਿ ਵੱਛੀ?
ਉਹ ਵੱਛਾ ਵੱਛਾ ਮਗਰ।
ਇਹਦੇ ਕੋਲੇ ਵੱਛਾ, ਕੱਢੀ ਬਾਹਰ। ਸੱਜਣੋ, ਫੇਸ ਕੁਆਲਿਟੀ ਵੇਖਿਓ ਵੈੜ ਦੀ, ਬੜੀ ਸੋਹਣੀ ਆ। ਤੇ ਵੀਰੇ ਤੜਕੇ ਕਿੰਨੇ ਕੁ ਵਜੇ ਦੀ ਚਵਾਈ ਆ?
ਇਹ ਭਾਜੀ 6:30 ਵਜੇ ਦੀ ਚਵਾਈ ਆ।
6:30 ਵਜੇ ਦੀ, ਕਿਉਂਕਿ ਪਸ਼ੂ ਵਾਹਵਾ ਸੌਖਣਾ ਬਾਈ ਹਰਾਂ ਕੋਲੇ, ਬਾਕੀ ਤੁਸੀਂ ਵੇਖ ਲੈਣੇ ਆ। ਆਹ ਵੇਖੋ, ਜਾਤ ਕੁਆਲਿਟੀ ਚੰਗੀ ਆ। ਉਹ ਜਿਹੜਾ ਬੱਚਾ ਇਹਦੇ ਕੋਲੇ ਵੱਛਾ, ਤੇ ਹੁਣ ਇਹਦੇ ਕੋਲੇ 13 ਦੁੱਧ ਆ।
ਹਾਂਜੀ, 13 ਲੀਟਰ। ਹਾਂਜੀ
ਠੀਕ ਆ, ਬਾਕੀ ਹਜੇ ਤਾਂ ਦੁੱਧ ਵਧੂਗੀ।
ਹਾਂਜੀ ਹਾਂਜੀ, ਵਧੂਗੀ ਜੀ ਅਜੇ ਤਾਜੀ।
ਹਾਂ, ਹਜੇ ਤਾਜੀ ਆ ਸੱਜਣੋ। ਤੇ ਬਾਕੀ ਚੋਣ ਚਾਣ ਓਕੇ ਆ। ਠੀਕ ਆ ਵੀਰੇ, ਠੀਕ ਆ। ਹਾਂ, ਵੇਖੋ ਸੱਜਣੋ, ਕੁਆਲਿਟੀ ਚੰਗੀ ਆ। ਬਾਕੀ ਸੂਏ ਪਸ਼ੂ ਦਾ ਜਦੋਂ ਅੱਗੇ ਵੀ ਆਪਣੀਆਂ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਵੀ ਦੁੱਧ ਦੱਸਿਆ ਜਾਂਦਾ, ਉਹ ਤੁਸੀਂ ਚੋ ਸਕਦੇ। ਗਾਂ ਵਾ, ਇਹਨੂੰ ਦੁੱਧ ਇੰਨਾ ਕੋਈ ਜ਼ਿਆਦਾ ਵੀ ਨਹੀਂ, ਵੈੜ ਅੰਗ ਐਨ ਪੂਰੀ।
ਵਹਿੜ ਆ। ਹਾਂਜੀ,
ਹਾਂ, ਪ੍ਰਿੰਟ ਪ੍ਰਿੰਟ ਚੰਗਾ।
ਹਾਂ, ਬ੍ਰਾਂਡ ਚੰਗਾ।
ਇਹਦਾ ਰੇਟ ਕੀ ਰਹੂਗਾ ਸ਼ਾਹ ਜੀ?
ਸੰਧੂ ਸਾਹਿਬ, 45,000 ਦੀ ਦੇ ਦਾਂਗੇ, 45,000 ਦੀ ਦੇ ਦਾਂਗੇ।
ਹੈ 40 ਤੇ 5 45,000।
ਹਾਂਜੀ ਹਾਂਜੀ,
ਉਹਦੇ ਚ ਪਿਆਰ ਮੁਹੱਬਤ ਕਿੰਨਾ ਕੁ?
ਕਰ ਦਾਂਗੇ 2000 ਰੁਪਈਆ।
43 ਦੀ ਦੇ ਦਿਆਂਗੇ।
ਹਾਂਜੀ ਹਾਂਜੀ,
ਚਲੋ ਆਏ ਭੈਣ ਭਰਾ ਦਾ ਫਿਰ ਵੀ ਮੌਕੇ ਤੇ ਹਨਾ।
ਕੋਈ ਗੱਲ ਨਹੀਂ, ਹੋ ਜੂ ਹੋ ਜੂ।
ਤੇ ਬਾਕੀ ਸੂਈ ਸਾਈ ਓਕੇ ਆ ਜਮਾ ਹਨਾ।
ਹਾਂਜੀ, ਜਮਾ ਓਕੇ ਬਿਲਕੁਲ।
ਆਪਾਂ ਸੂਈ ਲਈ ਆ ਕਿ ਆਪਣੇ ਕੋਲੇ ਸੂਈ ਆ?
ਨਹੀਂ, ਆਪਾਂ ਸੂਈ ਸਵਾਈ ਲਈ ਆ, ਬਾਕੀ ਉਹਨਾਂ ਆਪਾਂ ਟੁੱਕੀ ਦੇ ਪੈਸੇ ਪਹਿਲਾਂ ਲਾਏ।
ਓਕੇ, ਵੀ ਗੱਭਣ ਵੈੜ ਦੇ ਵੀ ਪੈਸੇ ਲਾਏ।
ਹਾਂ, ਆਪਾਂ ਨੂੰ ਪੂਰਾ ਸਬੂਤ ਹੈ ਇਹਦਾ ਵੀ ਤਾਜੀ ਹੈ।
ਠੀਕ ਆ, ਓਕੇ, ਧੰਨਵਾਦ ਹਨਾ। ਤੇ ਆਹ ਗਊ ਦਾ ਕੀ ਹਿਸਾਬ ਆ?
ਇਹ ਗਊ ਤਾਜੀ ਸੂਈ ਆ।
ਇਹ ਵੀ ਵੈੜ ਦੂਜਾ ਸੂਆ ਹੀ ਹੋਊ।
ਹਾਂਜੀ, ਇਹ ਇਹਦੇ ਜਿੰਨਾ ਜਿੱਡਾ ਕੁ ਬੱਚਾ ਇਹਦਾ ਨਾ, ਓਡਾ ਕੀ ਬੱਚਾ ਇਹਦਾ ਤੇ ਇਹ ਆਪਾਂ ਪਰਸੋਂ ਸ਼ਾਮੀ ਰਾਤ ਲਈ ਗਾਂ, ਪੈਸੇ ਰਾਤ ਦੇ ਆਏ।
ਹਾਂ, ਓਡਾ ਕੀ ਬੱਚਾ ਇਹਦਾ ਸੀ। ਠੀਕ, ਹਾਂ,
ਜਦੋਂ ਦਿਨੇ ਕੱਲ ਲੱਦਣ ਗਏ ਨਾ, ਇਹਦਾ ਬੱਚਾ ਅੱਧ ਮੋਇਆ ਜਿਹਾ ਹੋਇਆ ਪਿਆ ਸੀ। ਉਹਦੀ ਵੀਡੀਓ ਮੇਰੇ ਕੋਲ ਹੈਗੀ ਆ ਬਕਾਇਦਾ, ਨਾਲ ਜੇ ਕਹੋਗੇ ਤੇ ਜੋੜ ਦਾਂਗੇ ਆਪਾਂ।
ਓਕੇ, ਵੀ ਇਹਦੇ ਬੱਚਾ ਪੂਰਾ ਹੋ ਗਿਆ। ਬਾਕੀ ਵੈੜ ਲੇਵਾ ਭਾਂਡਾ ਦੱਸਦੀ ਵੀ ਤਾਜੀ ਆ।
ਹਾਂਜੀ, ਬਿਲਕੁਲ ਤਾਜੀ, ਆਪਣੇ ਕੋਲ ਵੀਡੀਓ ਹੈਗੀ ਆ ਜਦੋਂ ਆਪਾਂ ਉੱਥੋਂ ਲਈ, ਲੱਦੀ ਆ, ਨਾਲ ਬੱਚਾ ਲੱਦਿਆ ਇਹਦਾ।
ਤੇ ਹੁਣ ਇਹਦੇ ਕੋਲੇ ਦੁੱਧ ਇਹਦੇ ਵੀ 13 ਹੀ ਆ।
ਦੁੱਧ ਇਹਦੇ ਥੱਲੇ 13 ਲੀਟਰ ਹੈ। ਹਾਂਜੀ ਹਾਂਜੀ,
ਕੱਢੀ ਇਹਨੂੰ ਵੀ ਬਾਹਰ।
ਬਾਕੀ ਲਾਉਣ ਨੂੰ ਤੇ ਉਹ ਗਾਂ ਸਾਡੀ ਬਹਿ ਗਈ ਆ ਤੇ ਉਹਨੇ ਬੱਚਾ ਦਿੱਤਾ, ਤੇ ਭਾਵੇਂ ਮਗਰ ਖੜਾ ਕਰ ਲਈਏ ਇਹਦੇ, ਪਰ ਇਹ ਅਸੀਂ ਕੰਮ ਕਰਨਾ ਹੀ ਨਹੀਂਗਾ।
ਨਹੀਂ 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 ਨਹੀਂ, ਕਾਹ ਤੋਂ ਯਾਰ, ਨਹੀਂ, ਮਹਾਰਾਜ ਤੋਂ ਸੱਚੇ ਪਾਤਸ਼ਾਹ ਤੋਂ ਡਰ ਕੇ ਰਹਿਣਾ ਚਾਹੀਦਾ।
ਆਪਣੇ ਕੋਲ ਵੀਡੀਓ ਹੈਗੀ ਜਦੋਂ ਲਿਆਂਦੀ ਕੱਲ, ਨਾਲ ਬੱਚਾ ਆਇਆ।
ਆਹੋ ਚਲੋ ਉਹ ਤਾਂ ਜਿਹੜਾ ਕੋਈ ਭੈਣ ਭਰਾ ਖਰੀਦਦਾ ਹਨਾ, ਉਹ ਆਪਦੀ ਵੇਖ ਲੇ।
ਹਾਂ, ਉਹਨੂੰ ਦਿਖਾ ਦਾਂਗੇ ਬਕਾਇਦਾ।
ਬਾਕੀ ਗਾਂ ਵੀ ਦੱਸਦੀ ਆ। ਘੁਮਾ ਲਓ ਸ਼ਾਹ ਜੀ ਇੱਥੋਂ ਹੀ, ਲਿਆ ਮੋੜ ਲਾ।
ਘੁਮਾ ਲਾ ਘੁਮਾ ਲਾ ਲਿਆ।
13 ਦੁੱਧ ਆ ਸੱਜਣੋ। ਸੂਆ ਬਾਈ ਦੂਜਾ ਕਿ ਤੀਜਾ?
ਦੂਜਾ ਹੋਊ ਸੰਧੂ ਸਾਹਿਬ।
ਠੀਕ ਹੈ, ਠੀਕ ਹੈ, ਠੀਕ ਹੈ ਸੱਜਣੋ, ਦੂਜਾ ਸੂਆ। ਚੋਣ ਚਾਣ 100 ਦੀ 100।
100 ਦੀ 100 ਐ, ਓਕੇ ਬਿਲਕੁਲ, ਲੱਤ ਨਹੀਂ ਲਾਉਂਦੀ ਇਹਦੀ।
ਠੀਕ ਹੈ ਵੀਰੇ, ਧੰਨਵਾਦ। ਤੇ ਵੰਗਾ ਲਾਉਣੇ ਕਿ ਨਹੀਂ?
ਹਾਂਜੀ, ਲਾਉਂਦੇ ਲਾਉਂਦੇ।
ਠੀਕ ਹੈ, ਠੀਕ ਹੈ, ਠੀਕ ਹੈ। ਇਹਨੂੰ ਇੱਕ ਨੰਬਰ ਨੂੰ ਵੀ, ਇਹਨੂੰ ਵੀ ਵੰਗਾ ਲਾਉਣੇ ਇੱਕ ਨੰਬਰ ਜਿਹੜੀ ਹੈ।
ਹਾਂਜੀ ਹਾਂਜੀ, ਇਹਨੂੰ ਵੀ ਵੰਗਾ ਤਕਰੀਬਨ ਸਾਰੀਆਂ ਨੂੰ ਲਾਉਂਦੇ, ਸਾਰੀਆਂ ਨੂੰ ਲਾਉਂਦੇ।
ਠੀਕ ਹੈ, ਸਾਰੀਆਂ ਨੂੰ ਹੀ ਲਾਉਣੇ ਆ। ਤੇ ਚੋਣ ਚਾਣ ਐਨ ਓਕੇ ਆ।
ਚੋਣ ਹੈ ਓਕੇ।
ਇਹਦਾ ਰੇਟ ਫਿਰ
40 ਦੀ ਦੇ ਦੇ
ਨਹੀਂ ਕਰ ਦਈਏ ਥੋੜਾ ਬਹੁਤਾ ਜਿੰਨਾ ਕੁ ਹੋ ਸਕਦਾ।
3000 ਕਰ ਦਈਏ,
37,000 ਦੀ ਹੈ, ਕਿੰਨਾ ਕਰੀਏ?
ਹੋਰ ਕਰ ਦਈਏ,
35 ਦੀ ਦੇ ਦਈਏ।
ਚਲੋ 35 ਦੀ।
ਸੱਜਣੋ ਤਾਜੀ ਸੂਈ ਆ, ਸਬੂਤ ਵੀਰ ਦੇ ਕੋਲੇ ਵੀਡੀਓ ਆ।
ਹਾਂ, ਵੀਡੀਓ ਬਕਾਇਦਾ ਹੈਗੀ ਆ ਕੱਲ ਦੀ,
13 ਦੁੱਧ ਆ ਤੇ 35,000 ਦੀ। ਵਿਰਲ ਵਰਲ ਚੰਗੀ ਆ, ਗਾਂ ਘਰੇ ਰੱਖਣ ਨੂੰ ਕੋਈ ਮਾੜੀ ਨਹੀਂ। ਗਾਵਾਂ ਦਾ ਬਾਜ਼ਾਰ ਬਹੁਤ ਤੇਜ਼ ਆ।
ਬਹੁਤ ਚੰਗੀ।
ਤੇ ਬਾਕੀ ਜੇ ਬੱਚਾ ਹੁੰਦਾ ਤਾਂ ਫਿਰ ਇਹਦਾ ਰੇਟ ਹੋਰ ਹੋ ਜਾਣਾ ਸੀ।
ਹਾਂਜੀ, ਫਿਰ ਤੇ ਭਾਵੇਂ 45 50 ਦੀ ਕਰ।
ਓਕੇ ਰਿਪੋਰਟ ਆ, ਬਾਕੀ ਤੁਸੀਂ ਤਸੱਲੀ ਕਰ ਲੈਣੀ। ਤੇ ਆਹ ਕਾਲੀ ਗਾਂ ਦਾ ਕੀ ਹਿਸਾਬ ਆ ਵੀਰ?
ਕਾਲੀ ਗਾਂ ਸੰਧੂ ਸਾਹਿਬ ਪਿਛਲੇ ਥਣ ਦੀ ਤਿੱਲੜ ਆ ਤੇ ਵੱਛੀ ਇਹਦੇ ਮਗਰ ਆ ਤੇ 11 12 ਲੀਟਰ ਇਹਦੇ ਥੱਲੇ ਦੁੱਧ ਹੋਣਾ।
ਠੀਕ ਆ, ਹਾਂ, ਤਿਲ ਗਊ ਆ ਤੇ ਮੰਨ ਲਾ ਵੀ 11 12 ਦੁੱਧ ਹੈਗਾ।
ਹਾਂਜੀ ਹਾਂਜੀ, ਸੂਆ ਦੂਜਾ।
ਸੂਆ ਦੂਜਾ, ਕੱਢੀ ਬਾਹਰ ਤੋਰੀ ਇਹਨੂੰ ਵੀ। ਬਾਕੀ ਜਾਤ ਕੁਆਲਿਟੀ ਬੜੀ ਚੰਗੀ ਸੀ ਹਨਾ ਸੱਜਣੋ।
ਵੱਛੀ ਬਹੁਤ ਟੌਪ ਕੁਆਲਿਟੀ ਦੀ ਇਹਦੇ ਮਗਰ। ਇਹਨੂੰ ਵੱਛੀ ਇਹਦੀ ਤੇ ਲੈ
ਠੀਕ ਹੈ, ਠੀਕ।
ਇਹ ਅੱਜ ਗਾਂ 9 ਵਜੇ ਦੀ ਚਵਾਈ ਕੀਤੀ ਨਹੀਂ, ਘਰੇ ਲਿਆ ਕੇ ਚੋਈ।
ਓਕੇ, ਵੱਛੀ ਬੜੀ ਸੋਹਣੀ ਇਹਦੇ ਕੋਲੇ ਹਨਾ।
ਬੱਚੀ ਬੜੀ ਸੋਹਣੀ ਇਹਦੇ।
ਸੂਆ ਕਿੰਨੇ ਕੁ ਦਿਨ ਦਾ?
ਵੇਖ ਲਓ ਸੰਧੂ ਸਾਹਿਬ, ਮਹੀਨੇ ਕੁ ਦਾ ਹੋਊ ਆਸ ਪਾਸ ਨਾ।
ਮਹੀਨੇ ਦੇ ਆਸ-ਪਾਸ ਦਾ ਹਨਾ।
ਫੀਡ ਫੂਡ ਚੰਗੀ ਪਾਈ ਹੈ, ਪਾਲੀ ਬੜੀ ਬੱਚੀ ਉਹਨਾਂ।
ਹਾਂ, ਨਹੀਂ ਚੰਗੀ ਹੈ। ਬਾਕੀ ਗਾਂ ਵੀ ਬੜੀ ਚੰਗੀ ਸੀ ਇਹ, ਜਾਤ ਕੁਆਲਿਟੀ।
ਹਾਂ,
ਲੈ ਚਲੋ ਸ਼ਾਹ ਉੱਥੇ।
60,000 ਦੀ ਖਰੀਦੀ ਉਹਨਾਂ ਦੀ।
ਅੱਛਾ ਜੀ, ਤੇ ਤਿਲ ਹੋ ਗਈ ਹਨਾ।
ਤਿੰਨ ਹੋ ਗਈ ਮਗਰ ਬਹਿ ਜਾ।
ਹੁਣ ਇਹਦੇ ਕੋਲੇ ਦੁੱਧ ਕਿੰਨਾ ਦੱਸਿਆ ਆਪਾਂ?
12 ਲੀਟਰ ਹੈਗਾ।
ਕੋਈ ਵੀ ਆ ਕੇ ਚੋਵੇ ਹਨਾ।
ਜਿੱਦਾਂ ਮਰਜ਼ੀ ਭਾਵੇਂ ਦੋ ਟਾਈਮ ਚਲੋ।
ਠੀਕ ਹੈ, ਠੀਕ ਹੈ, ਠੀਕ। ਇਹਦਾ ਰੇਟ ਕੀ ਰਹੂਗਾ ਜੀ?
25,000 ਦੇ ਸੰਧੂ ਸਾਹਿਬ ਦੇ ਦਾਂਗੇ।
ਸੱਜਣੋ, 25,000 ਦੀ ਵੀਰ ਕਹਿੰਦਾ। 3 ਨੰਬਰ ਤੇ ਗਊ ਕਾਲੀ ਵਿਖਾਈ, ਮਗਰ ਵੱਛੀ ਆ, ਤੇ ਬਾਕੀ ਚੋਣ ਨੂੰ ਸੀਲ ਠੰਡੀ ਆ ਨਾ।
ਸੰਧੂ ਠੀਕ ਠੰਡੀ, ਭਾਵੇਂ ਇਦਾਂ ਵੀ ਕੋਈ ਬਹਿ ਜੇ, ਕੋਈ ਚੱਕਰ ਨਹੀਂ, ਇਹਨੂੰ ਬਣਾ ਭਾਵੇਂ ਮੰਗਾ ਪਾਈਏ, ਕੋਈ ਚੱਕਰ।
ਠੀਕ ਆ, ਓਕੇ ਰਿਪੋਰਟ ਆ। ਠੀਕ ਹੈ, ਠੀਕ ਹੈ, ਠੀਕ। ਤੇ ਅੱਗੇ ਜਿਹੜੀ ਗਊ, ਇਹਦਾ ਕੀ ਹਿਸਾਬ ਆ?
ਇਹ ਸੂਈ ਹੈ ਬੱਚੀ ਇਹਦੇ ਮਗਰ, ਬਾਹਰ ਕੱਢ ਲਓ।
ਕੱਢੀ ਇਹ ਵੀ ਖੋਲ ਲਿਆ ਵੀਰੇ। ਇਹ ਸੂਈ ਆ, ਇਹਦੇ ਮਗਰ ਵੱਛੀ ਆ।
ਸੂਈ ਹੈ ਬੱਚੀ ਇਹਦੇ ਮਗਰ ਬਾਹਰ। ਹਾਂਜੀ, ਪੂਰਾ ਤੀਜਾ ਹੋਣੀ ਸੰਧੂ ਸਾਹਿਬ।
ਇਹ ਸੂਆ ਕਿਹੜਾ ਸੂਈ ਵੀਰੇ? ਤੀਜਾ ਸੂਈ ਆ, ਠੀਕ ਆ। ਦੁੱਧ ਇਹਦੇ ਕੋਲੇ ਬਾ?
ਦੁੱਧ ਇਹਦੇ ਥੱਲੇ 15 ਲੀਟਰ ਹੋਊਗਾ, ਪਰ 14 ਲੀਟਰ ਦੀ ਗਰੰਟੀ ਦੇ ਦਾਂਗੇ।
ਦੁੱਧ 15 ਤੇ 14, ਜਿਹੜਾ ਮਰਜ਼ੀ ਆ ਕੇ ਚੋਲੇ।
14 ਜਿਹੜਾ ਮਰਜ਼ੀ।
ਸੂਆ ਤੀਜਾ, ਮਗਰ ਵੱਛੀ। ਕਿੰਨੇ ਕੁ ਦਿਨਾਂ ਦਾ ਸੂਆ ਬਈ ਇਹਦਾ?
ਇਹਦਾ ਵੀ ਹੋਣਾ 20 25 ਦਿਨ ਦਾ। ਉਹ ਬੱਚੀ ਬੈਠੀ ਹੈ,
20 ਤੋਂ 25 ਦਿਨ ਦਾ ਸੂਆ ਸੱਜਣੋ, ਤੀਜਾ ਸੂਆ ਸੂਈ ਆ।
ਉਹ ਬੱਚੀ ਲਾ ਕੇ ਲੈ ਜੀ ਜਿਹੜੀ ਬੈਠੀ।
ਦੁੱਧ 13 14 ਹੈ। ਕਰ ਲਓ ਚੈੱਕ। ਚੋਣ ਬੜਾ ਚੰਗਾ ਹੋਊ ਹਨਾ।
ਇਹ ਤੇ ਰੂਹ ਹੁੰਦਾ ਨਾ ਜਿਹੜੀ ਇਦਾਂ ਦੀ ਆ, ਉਹ ਇਹਦੀ ਮੋਟੀ ਧਾਰ ਪੈਂਦੀ ਹੈ।
ਹਾਂ, ਥਣ ਬੜਾ ਕੰਮ ਦਾ ਲੱਗਾ ਸੱਜਣੋ। ਠੀਕ ਹੈ, ਠੀਕ ਆ। ਜਿਹੜੀ ਬੈਠੀ ਵੱਛੀ।
ਹਾਂਜੀ, ਬੈਠੀ ਬੈਠੀ ਘੁਮਾ
ਠੀਕ ਹੈ, ਠੀਕ ਹੈ, ਠੀਕ ਹੈ। ਲੈ ਚੱਲੋ ਸ਼ਾਹ। ਓਕੇ ਰਿਪੋਰਟ ਆ ਸੱਜਣੋ। ਬਾਕੀ ਵੱਛੀ ਆ, ਤੀਜਾ ਸੂਆ ਗਾਂ ਸੂਈ ਆ। ਦੁੱਧ ਜਿਹੜਾ ਦੱਸਿਆ ਜਾਂਦਾ ਉਹ ਚੋਇਆ ਜਾਣਾ। ਤੇ ਬਾਕੀ ਥਣ ਬੜਾ ਕੰਮ ਦਾ ਲੱਗਾ, ਥੋੜਾ ਇੱਟਾਂ ਦਾ ਕਰਕੇ ਕਰਦੀ ਆ। ਬਾਕੀ ਜਦੋਂ ਸਾਫ ਥਾਂ ਤੇ ਤੋਰਾ ਚੰਗਾ ਵਾ ਗਾਂ ਦਾ। ਇਹਦਾ ਫਿਰ ਰੇਟ ਸ਼ਾਹ ਜੀ ਦੇਣ ਵਾਲਾ ਹੀ ਕਰਿਓ।
35,000 ਦੀ ਦੇ ਦਾਂਗੇ ਤੁਹਾਨੂੰ।
35,000 ਦੀ, ਉਹ ਚ ਪਿਆਰ ਮੁਹੱਬਤ।
ਕਰ ਦਾਂਗੇ ਯਾਰ, ਹੋਰ ਯਾਰ ਕਰ ਦਾਂਗੇ 33 ਦੀ, 33 ਦੀ ਆ 100 ਦੀ 100 ਹੀ ਪਾਸ।
ਠੀਕ ਹੈ, 34,000, 33,000 ਦੀ ਦੇ ਦਿਆਂਗੇ। ਚੋਣ ਚਾਣ ਆ ਜੇ ਕੋਈ ਐਨ 100 ਦੀ 100 ਹੀ ਆ। ਠੀਕ ਹੈ, ਠੀਕ ਹੈ, ਠੀਕ ਹੈ। ਤੇ ਆਹ ਗਊ ਅੱਗੇ ਜਿਹੜੀ ਇਹ?
ਇਹ ਗਾਂ ਤੋਕੜ ਗੱਬਣੇ।
ਠੀਕ ਹੈ, ਇਹ ਤੋਕੜ ਗੱਬ, ਚੈੱਕ ਪਾਸ ਆ ਵੀਰੇ?
ਹਾਂਜੀ, ਨਹੀਂ ਚੈੱਕ ਨਹੀਂ ਅਜੇ ਹੋਈ। ਗਰੰਟੀ ਉਹਨੇ ਆਪਾਂ ਨੂੰ 100 ਦੀ 100 ਹੀ ਦਿੱਤੀ ਆ ਵੀ ਦੂਣ ਦਊਂਗਾ ਜੇ ਮੇਰੀ ਗਾਂ ਖਾਲੀ ਹੋਊਗੀ ਤੇ ਉਹ ਲੈ ਜੇ ਵੈਜ ਕਰਾ ਦੇ ਭਾਵੇਂ।
ਜਿਹੜਾ ਆਪਣੇ ਤੋਂ ਲੈਂਦਾ ਉਹ ਤਾਂ ਚੈੱਕ ਕਰਾ ਕੇ ਲਿਆਊ। ਕਿੰਨੇ ਟਾਈਮ ਦੀ ਗੱਭਣ?
ਇਹ 2 ਮਹੀਨੇ ਦਾ 5 ਕੁ ਦਿਨ ਦਾ ਘੱਟ ਹੈ।
2 ਮਹੀਨਿਆਂ ਦੀ ਗੱਭਣ ਆ, ਮੰਨ ਲਾ ਵੀ ਅਗਲਾ ਆਪਦੀ ਤਸੱਲੀ ਕਰੇ।
ਥੱਲੇ ਕਰਨੀ ਤੇ ਜੇ ਕਰਨੀ।
ਤੇ ਦੁੱਧ ਇਹਦੇ ਕੋਲੇ?
ਦੁੱਧ ਦੇ ਥੱਲੇ 9 ਲੀਟਰ ਹੈਗਾ।
ਤੇ ਚੋਣ ਚ ਥਣ ਬਣਾ ਜਾਂਦੀ ਆ?
ਬਿਲਕੁਲ ਐ ਹੱਥ 'ਚ ਪੂਰਾ ਸਾਰਾ ਚੱਡਾ ਹੀ ਆ ਜਾਂਦਾ ਭਾਵੇਂ।
ਅੱਛਾ, ਮੋੜ ਲਾ, ਮੋੜ ਲਾ।
ਮੋੜ ਲਾ, ਘੁਮਾ ਲਾ।
ਓਕੇ, ਹੁਣੇ ਆਪਾਂ ਤੇ ਕੋਈ ਡੱਕਾ ਨਹੀਂ।
ਨਾ ਨਾ ਨਾ,
ਤੇ ਦੁੱਧ ਇਹਦੇ ਕੋਲੇ ਵੀਰ?
ਦੁੱਧ 9 ਲੀਟਰ ਹੈਗਾ
9 ਲੀਟਰ ਦੁੱਧ ਸੱਜਣੋ, 2 ਮਹੀਨਿਆਂ ਦੀ ਗੱਭਣ ਆ।
ਇਹ ਪਿੰਡੋਂ ਲਈ, ਅੱਜ ਹੀ ਲਿਆਂਦੀ ਅਜੇ।
ਚੈੱਕ ਕਰਾ ਕੇ ਲੈ ਜਿਓ ਤੁਸੀਂ, ਤਸੱਲੀ ਵਾਲੀ ਗੱਲ ਆ, ਕਿਉਂਕਿ ਜੇ ਗੱਭਣ ਹੋਊਗੀ ਤਾਂ ਸੌਦਾ ਗੱਭਣ ਦਾ ਹੋਊਗਾ। ਇਹਦਾ ਫਿਰ ਰੇਟ ਵੀਰੇ?
ਜਦੋਂ ਚੈੱਕ ਕਰਾ ਲਈ ਤੇ ਗੱਭਣ ਨਿਕਲ ਆਈ, ਫਿਰ ਦੇ ਦਾਂਗੇ ਆਪਾਂ 20,000 ਦੀ।
ਹਾਂਜੀ, ਠੀਕ ਹੈ ਜੀ।
ਉਦਾਂ ਦੇ ਦਾਂਗੇ ਆਪਾਂ 17,000 ਦੀ।
ਜੇ ਕੋਈ ਚੈੱਕ ਨਹੀਂ ਕਰਾਉਂਦਾ ਤਾਂ ਫਿਰ 17,000 ਦੀ, ਜੇ ਚੈੱਕ ਕਰਾ ਕੇ ਗੱਭਣ ਨਿਕਲਦੀ ਹੈ ਤਾਂ 20,000 ਦੀ।
ਹਾਂਜੀ, 17,000 ਦੀ, 20,000 ਦੀ। ਉਦਾਂ ਉਹਨੇ ਆਪਾਂ ਨੂੰ ਫੁੱਲ ਗਰੰਟੀ ਦਿੱਤੀ ਹੈ ਘਰ ਵਾਲੇ ਨੇ।
ਚਲ ਪਿਆਰ ਮੁਹੱਬਤ ਕਰਦੇ ਆ। ਠੀਕ ਆ, ਆਪਾਂ ਗੱਭਣ ਕਰਕੇ ਹੀ ਲਈ ਅਗਲੇ ਤੋਂ,
ਆਪਾਂ ਗੱਭਣ ਨੂੰ ਮੈਂ ਦੂਨ ਪੈਸੇ ਦਊਂਗਾ ਜੇ ਮੇਰੀ ਗਾਂ ਖਾਲੀ ਨਿਕਲੇ।
ਬਾ ਫੇਰ ਚੈੱਕ ਕਰਾ ਕੇ ਦਿਓ ਜਿਹੜਾ ਵੀ ਲੈਣ ਆਉਂਦਾ ਹਨਾ।
ਹਾਂ, ਲੈਣ ਆਉਂਦਾ।
ਤੇ ਅੱਗੇ ਆ ਸਾਹੀਵਾਲ ਦਾ ਕੀ ਹਿਸਾਬ ਕਿਤਾਬ ਆ?
ਇਹ ਗੱਭਣ ਆ, ਸੂਣ ਵਾਲੀ, ਸੂਣ ਵਾਲੀ।
ਇਹ ਸੂਣ ਵਾਲੀ ਆ, ਇਹਦੇ ਦਿਨ ਕਿੰਨੇ ਕੁ ਪਏ ਆ?
ਦਿਨ ਲੈ ਜੂਗੀ ਇਹ 5 7 8 ਹਫ਼ਤਾ ਲੈ ਜਾਣਾ ਸੰਧੂ ਸਾਹਿਬ।
10 ਦਿਨ ਲੈ ਜਾਣੇ ਨੇ।
ਆਹ ਹਫ਼ਤਾ 10 ਦਿਨ ਲੈ ਹੀ ਜਾਣਾ।
ਠੀਕ ਆ, ਇਹਦੇ ਥੱਲੇ ਪਿਛਲੇ ਸੂਏ ਕਿੰਨਾ ਕੁ ਦੁੱਧ ਚੋਇਆ ਵੀਰੇ?
ਇਹਦੇ ਥੱਲੇ 15 16 ਲੀਟਰ ਪਾਇਆ, ਘਰ ਦੀ ਗਾਂ ਆਪਣੀ।
15-16 ਦੁੱਧ ਚੋਇਆ, ਘਰ ਦੀ ਆ।
ਹਾਂਜੀ ਹਾਂਜੀ।
ਠੀਕ ਆ, ਸੂਆ ਦੂਜਾ?
ਆ ਦੂਜੇ ਸੂਣਾ, ਦੂਜੇ ਹੋ ਜਾਂ ਤੀਜੇ, ਪਹਿਲੇ ਨੂੰ ਉਦੋਂ ਲਈ, ਉਹ ਪਹਿਲੇ ਦੂਜੇ ਜਾਪਦੀ ਜਦੋਂ ਲਈ।
ਠੀਕ ਆ, ਠੀਕ ਆ, ਠੀਕ ਠੀਕ ਆ,
ਇੱਕ ਸੂਆ ਚੋਏ ਆ।
ਠੀਕ ਆ। ਤੀਜਾ ਲਾ ਲੇ ਅਗਲਾ।
ਹਾਂ, ਘੁਮਾ ਦੇ, ਘੁਮਾ ਦੇ, ਇੱਥੇ ਬਾਹਰ ਬੰਦ
ਘੁਮਾ ਲਓ, ਘੁਮਾ ਲਾ ਵੀਰੇ, ਇੱਥੇ ਬੰਨ ਦੇ ਬਾਹਰ ਹੀ। ਬਾਕੀ ਬਣ ਚੰਗੀ ਜਾਂਦੀ ਹੋਊਗਾ ਇਹ ਹਨਾ।
ਬੰਦੀ ਬੜੀ ਥੱਲੇ, ਬੰਦੀ ਬੜੀ ਰਹਿਣੀ ਇਹਨੇ ਇਦਾਂ ਦੀ ਆ।
ਇਹ ਕਿੰਨੇ ਦੀ? ਅੱਛਾ,
ਇਹ ਨਸਲ ਹੀ ਪਤਾ ਨਹੀਂ ਇਦਾਂ ਦੀ ਕੋਈ ਰਾਜੀ ਨਹੀਂ ਹੁੰਦੀ।
ਵੀ ਰਾਜੀ ਨਹੀਂ ਹੁੰਦੀ। ਇਹਦਾ ਕੀ ਰੇਟ ਕਰੇਗਾ?
35,000 ਦੀ ਦੇ ਦੀ,
ਨਹੀਂ ਕਰਦੇ ਮਾਨ ਤਾਨ, ਅੰਗ ਫਿੱਕਾ।
32 ਦੀ ਦੇ ਦੀ, 30 ਦੀ ਦੇ ਦਾਂਗੇ।
30 ਦੀ ਦੇ ਦੇ, 30,000 ਦੀ ਸੱਜਣੋ। ਤੇ ਬਾਕੀ ਸੀਲ ਸਾਊ ਆ ਨਾ, ਜਿਵੇਂ ਮਰਜ਼ੀ ਕੋਈ ਟਿੱਪੀ ਟੁੱਪੀ ਜਾਵੇ, ਕੋਈ ਵਾਸਤਾ ਨਹੀਂ।
ਹਾਂ ਹਾਂ, ਸੀਲ। ਨਾ ਨਾ, ਕੋਈ ਚੱਕਰ ਨਹੀਂ।
ਅੱਛਾ, ਨਹੀਂ ਠੀਕ ਹੈ, ਚੋਣ ਨੂੰ ਵੀ ਚੰਗੀ ਹੋਊਗੀ ਹੈ ਨਾ, ਮੱਝਾਂ ਵਰਗਾ ਦੁੱਧ ਹੋਊਗਾ।
ਮੱਝਾਂ ਵਰਗਾ, ਮੱਝਾਂ ਵਰਗਾ।
ਨਹੀਂ ਠੀਕ ਆ, ਓਕੇ ਆ ਵਿਚਾਰੀ।
ਆਹ ਝੋਟੀ ਗੱਭਣ।
ਇੱਕ ਆ ਰਹਿ ਗਈ ਅੱਗੇ ਝੋਟੀ, ਇਹਨੂੰ ਵੀ ਕੱਢ ਲਿਆ ਬਾਹਰ। ਇੱਕ ਸੱਜਣੋ ਇਹ ਝੋਟੀ ਵੀਰੇ ਸੂਆ ਪਹਿਲਾਂ ਹੀ?
ਪਹਿਲਣ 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 ਪਲੂਣ।
ਠੀਕ ਆ, ਠੀਕ ਆ। ਦਿਨ ਕਿੰਨੇ ਕੁ ਪਏ ਇਹਦੇ?
ਹਫਤਾ ਲੈ ਜੂ।
ਬਾਹਰ ਹੀ ਬੰਨੀ ਇਹਨੂੰ, ਇੱਕ ਹਫਤਾ ਲੈ ਜੂ।
ਉਹ ਲੈ ਜਾ, ਤਾਂ ਲੈ ਜਾ।
ਹਾਂ ਉੱਥੇ ਲੈ ਚੱਲ। ਹਾਂ ਹਜੇ ਲੈ ਜੂ ਹਫਤਾ 10 ਦਿਨ ਹਨਾ।
ਹਾਂਜੀ, ਲੈ ਜਾ।
ਬਣੂ ਚੰਗੀ ਯਾਰ, ਖੁੱਲਦੀ ਸੋਹਣੀ ਆ।
ਪੂਰੀ ਬਣੂ, ਪੂਰੀ ਖੁੱਲੀ। ਆ ਕਿੱਲ ਡਾ ਦੇ ਵਿੱਚ ਆ ਵੀ ਕੱਟ ਕੇ ਲੜਾ ਦੇ ਕਿੱਲ।
ਜਾਤ ਕੁਆਲਿਟੀ ਚੰਗੀ ਸੀ, ਸਾਂਭੀ ਘੱਟ ਆ ਥੋੜੀ ਜੀ ਤੁਸੀਂ। ਓਕੇ, ਤੇ ਬਾਕੀ ਭਾਰ ਭੂਰ ਵੱਲੋਂ ਬੇਫਿਕਰੀ?
ਕਿੱਲ ਵਾਲੀ ਖੁੱਲਦੀ ਸੌਖੀ ਆ। ਹਾਂਜੀ ਹਾਂਜੀ, ਬੇਫਿਕਰੀ, ਕੋਈ ਚੱਕਰ ਨਹੀਂ। ਆਵੇ ਬੈਠੀ ਠਾਈ ਤੁਹਾਡੇ ਹੁੰਦਿਆਂ ਹੁਣ।
ਥਣ ਤਾਂ ਚੱਲ ਟੱਪ ਕੇ ਅਗਲਾ ਲੈ ਜੂ, ਤੇ ਭਾਰ ਵੱਲੋਂ ਬੇਫਿਕਰੀ ਆ।
ਨਾ ਨਾ, ਹੁਣ ਤੁਹਾਡੇ ਬੈਠਿਆਂ ਠਾਈ ਜਦੋਂ ਤੁਸੀਂ ਆਏ।
ਦਿਨ 10 ਲੈ ਜੂ ਹਜੇ ਹਨਾ।
ਹਾਂਜੀ, ਲੈ ਜੂ, ਲੈ ਜੂ।
ਇਹ ਘਰ ਦੀ ਆ, ਲਿਆਂਦੀ ਆ?
ਨਹੀਂ ਲਿਆਂਦੀ ਆਪਾਂ, ਅੱਜ ਹੀ ਆਈ ਹੈ ਜੀ ਆਪਣੇ।
ਓਕੇ, ਰੇਟ ਇਹਦਾ ਫਿਰ
70,000 ਦੀ ਦੇ ਦੀ ਸੰਧੂ ਸਾਹਿਬ, ਜਾਣੇ ਬਾਹਰ 2000 ਕਰਦਾ।
ਕਰ ਦਈਏ ਮਾਨਤਾਨ ਥੋੜਾ ਬਹੁਤਾ, ਫਿਰ ਵੀ ਲਾਸਟ ਹੀ ਕਹਦੇ ਯੈਸ ਨੋ, ਲਾਸਟ ਪੀਸ ਆਪਣਾ ਜਿਹੜਾ 66,000 ਦੀ ਸੂਣ ਵਾਲੀ ਤਿਆਰ ਝੋਟੀ ਪਲੂਣ, ਤੇ 66,000 ਦੀ, ਸਿੰਗ ਸੁੰਗ ਨਿੱਕਾ ਹਨਾ।
ਚਾਰ ਘੱਟ 70 ਦੀ ਦੇ ਦਾਂਗੇ, 66 ਦੀ ਦੇ ਦਾਂਗੇ। ਹਾਂਜੀ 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 ਹਾਂਜੀ। ਪਲੂਨ ਕੁੱਲੀ ਫਰੂਟ ਬਿਲਕੁਲ।
ਤੇ ਬਾਕੀ ਦੁੱਧ ਪੀਣ ਵਾਲੇ ਨੂੰ ਮਾੜੀ ਨਹੀਂ, ਗਾਂ ਨੂੰ ਵਾਧੇ ਵਾਲੀ ਵੀ ਆ।
ਸੰਧੂ ਸਾਹਿਬ, ਜਦੋਂ ਸੂ ਵੀ 75,000 ਦੀ, 80 ਦੀ ਝੋਟੀ।
ਹਾਂ ਵਾਕਈ ਕੋਈ ਸ਼ੱਕ ਨਹੀਂ, ਚੰਗੀ ਹੈ ਕੱਟੀ।
ਡੰਗਰ ਹੈ ਕਿੱਥੇ ਬਾਹਰ ਆ, ਸੂਆ ਸਵਾ ਤਾਜ਼ਾ ਜੇ ਲੱਭਦਾ ਤੇ ਲੱਖੋਂ ਬਾਹਰ ਆ।
ਨਹੀਂ ਲੱਭਦਾ ਭਾ, ਪਸ਼ੂ ਹੈ ਹੀ ਨਹੀਂ ਬਾਹਰ ਆ।
ਇਹ ਰੇਟ, ਇਹ ਤਾਜ਼ਾ ਰੇਟ ਲੱਭਦਾ ਹੀ ਨਹੀਂਗਾ।
66,000 ਦੇ ਵਿੱਚ ਸੱਜਣੋ, ਕਿਆ ਬਾਤ। ਧੰਨਵਾਦ ਬਾਈ।